ਹਾਂਜੀ ਦੋਸਤੋ, ਅੱਜ ਆਪਾਂ ਜਿਹੜੀ ਕਹਾਣੀ ਸਾਂਝੀ ਕਰ ਰਹੇ ਹਾਂ ਉਹਦਾ ਨਾਂ ਹੈ ਦੁਸ਼ਮਣੀ ਅਤੇ ਇਸ ਦੇ ਲੇਖਕ ਹਨ ਅਫਜਲ ਅਹਿਸਨ ਰੰਧਾਵਾ ਜੀ। ਲਓ ਫਿਰ ਪੇਸ਼ ਹੈ ਜੀ ਕਹਾਣੀ ਦੁਸ਼ਮਣੀ। ਉਹ ਹਾੜ੍ਹ ਦੀ ਇੱਕ ਦੁਪਹਿਰ ਸੀ ਜਦੋਂ ਆਪਣੀ ਹਵੇਲੀ 'ਚ ਬੈਠਿਆਂ ਮੇਰਾ ਸਾਰਾ ਸਰੀਰ ਮੇਰੇ ਕਹਿਰ ਦੇ ਮੁੜਕੇ ਨਾਲ ਭਿੱਜ ਗਿਆ ਤੇ ਮੇਰਾ ਮੁੜਕਾ ਟੱਪ ਟੱਪ ਕਰਕੇ ਮੰਜੀ ਦੇ ਵਾਣ ਨੂੰ ਗਿੱਲਾ ਕਰਕੇ ਜ਼ਮੀਨ ਵਿੱਚ ਜਜ਼ਬ ਹੋਣ ਲੱਗ ਪਿਆ। ਮੇਰੇ ਮੁੜਕੇ ਵਿੱਚੋਂ ਇੱਕ ਖੁਸ਼ਬੂ ਨਿਕਲੀ ਤੇ ਢਾਰੇ ਵਿੱਚ ਘੁੰਮ ਕੇ ਵਿਹੜੇ ਵਿੱਚੋਂ ਹੁੰਦੀ ਗਰਮ ਲੂ ਵਿੱਚ ਰਲ ਗਈ। ਮੇਰੇ ਸਿਰਹਾਣੇ ਪਈ ਇੱਕ ਬੋਤਲ ਖਾਲੀ ਹੋ ਗਈ ਸੀ ਮੇਰੇ ਦਿਲ ਵਾਂਗੂ, ਤੇ ਦੂਜੀ ਵਿੱਚ ਅੱਧਾ ਗਲਾਸ ਬਾਕੀ ਸੀ। ਰੂਪੋ ਦੇ ਰੂਪ ਵਾਂਗ ਮੈਂ ਉਹ ਅੱਧਾ ਗਲਾਸ ਵੀ ਪੀ ਲਿਆ। ਟੁੱਟਦੇ ਨਸ਼ੇ ਤੇ ਨਵੇਂ ਨਸ਼ੇ ਦੀ ਇੱਕ ਹੋਰ ਤਹਿ ਜੰਮ ਗਈ ਤੇ ਮੇਰੇ ਅੰਦਰ ਵਾਲੀ ਅੱਗ ਨੂੰ ਹੋਰ ਤੇਜ਼ ਕਰ ਗਈ। ਤੇ ਜਦੋਂ ਮੈਨੂੰ ਮੇਰੇ ਸੜਦੇ ਗੋਸ਼ਤ ਦੀ ਬੋ ਆਉਣ ਲੱਗੀ ਤਾਂ ਰਜਿੰਦਰ ਖੌਰੇ ਕਿੱਥੋਂ ਆ ਗਿਆ ਸੀ। ਉਹਦੇ ਕੇਸ ਤੇ ਉਹਦੀ ਨਿੱਕੀ ਨਿੱਕੀ ਦਾੜ੍ਹੀ ਮੁੜਕੇ ਨਾਲ ਭਿੱਜੇ ਹੋਏ ਸਨ। ਉਹਦਾ ਮੂੰਹ ਜਵਾਨੀ ਦੇ ਖੂਨ ਤੇ ਬਾਹਰ ਦੀ ਗਰਮੀ ਨਾਲ ਬਲਦੇ ਕੋਲਿਆਂ ਵਰਗਾ ਹੋਇਆ ਪਿਆ ਸੀ। ਉਹ ਚੁੱਪ ਕਰਕੇ ਮੇਰੀ ਮੰਜੀ ਦੇ ਪੈਂਦਾਂ ਤੇ ਬਹਿ ਗਿਆ ਤੇ ਮੇਰੇ ਮੂੰਹ ਵੱਲ ਵੇਖਣ ਲੱਗਿਆ। ਰਜਿੰਦਰ ਸਿੰਘ ਇੰਜ ਹੀ ਕਰਦਾ ਹੁੰਦਾ ਸੀ, ਚੁੱਪ ਕਰਕੇ ਆਉਂਦਾ ਤੇ ਘੜੀ ਕੁ ਚੁੱਪ ਕਰਕੇ ਬੈਠਾ ਰਹਿੰਦਾ ਸੀ। ਫੇਰ ਮੇਰੇ ਨਾਲ ਗਰਮ ਸਰਦ ਗੱਲਾਂ ਕਰਕੇ ਹੌਂਕੇ ਭਰਦਾ ਮੁੜ ਜਾਂਦਾ ਸੀ। ਪੰਜਾਂ ਸੱਤਾਂ ਪਿੰਡਾਂ ਵਿੱਚ ਰਜਿੰਦਰ ਹੀ ਇਕੱਲਾ ਬੰਦਾ ਸੀ ਜਿਹੜਾ ਮੇਰੇ ਨਾਲ ਉੱਚੀ ਗੱਲ ਕਰ ਸਕਦਾ ਸੀ। ਨਹੀਂ ਤੇ ਮੇਰੀ ਜਵਾਨੀ ਤੇ ਮੇਰੀ ਬੱਲਮ ਮੇਰੀ ਸਾਵੀ ਘੋੜੀ ਵਾਂਗ ਬੜੀਆਂ ਮੂੰਹ ਜ਼ੋਰ ਸਨ। ਤੇ ਫੇਰ ਰਜਿੰਦਰ ਕਿਹੜਾ ਕੋਈ ਗੈਰ ਸੀ, ਓੜਕ ਮੇਰਾ ਯਾਰ ਸੀ, ਉਹ ਵੀ ਖਾਸ ਯਾਰਾਂ ਦਾ ਯਾਰ। ਰਜਿੰਦਰ ਨੇ ਮੋਢੇ ਦੀ ਚਾਦਰ ਨਾਲ ਮੂੰਹ ਤੋਂ ਮੁੜਕਾ ਪੂੰਝਿਆ ਤੇ ਆਖਣ ਲੱਗਿਆ, ਦੁਨੀਆ ਆਖਦੀ ਸੀ ਤੇ ਮੈਂ ਵੀ ਇੱਕਰੀ ਸੋਚਦਾ ਕਿ ਤੂੰ ਬੜਾ ਸੂਰਮਾ ਹੈ, ਪਰ ਤੂੰ ਸੂਰਮਾ ਨਹੀਂ, ਧਰਮ ਨਾਲ ਤੂੰ ਸੂਰਮਾ ਨਹੀਂ, ਸੂਰਮੇ ਇੰਜ ਨਹੀਂ ਕਰਦੇ ਹੁੰਦੇ। ਰਜਿੰਦਰ, ਮੈਂ ਆਖਿਆ, ਕਦੀ ਕਦੀ ਮੈਨੂੰ ਵੀ ਇਉਂ ਹੀ ਲੱਗਦਾ, ਸੂਰਮਾ ਬਣ ਕੇ ਵੀ ਕੀ ਲੱਭਦਾ। ਮੈਂ ਘੜੀ ਭਰ ਚੁੱਪ ਹੁੰਦਿਆਂ ਦੁਬਾਰਾ ਕਹਿਣਾ ਸ਼ੁਰੂ ਕੀਤਾ, ਰਜਿੰਦਰ ਯਾਰ, ਬਸ ਇੱਕ ਸਾਲ 'ਚ ਗੋਡੇ ਟੇਕ ਗਿਆ ਤੂੰ ਵੀ। ਤੂੰ ਤੇ ਸੱਚੀ ਮੁੱਚੀ ਸੂਰਮਾ ਸੈਂ ਭਾਊ, ਸੂਰਮਾ, ਤੇਰੇ ਵਾਂਗਰ ਦਾ ਹੋਰ ਕਿਹੜਾ ਸੀ? ਪਰ ਤੂੰ ਨਿੱਕੀ ਜਿਹੀ ਗੱਲ ਦੀ ਮਾਰ ਖਾ ਕੇ ਆਪਣਾ ਆਪ ਹੀ ਗਵਾ ਬੈਠਾ। ਬੁੜੀਆਂ ਵਾਂਗੂ ਅੰਦਰ ਦੇ ਹਨੇਰੇ 'ਚ ਬਹਿ ਕੇ ਆਖਣਾ ਹੈ, ਸੂਰਮਾ ਬਣ ਕੇ ਵੀ ਕੀ ਵੱਡਾ ਬਣਦਾ। ਵੱਡੇ ਭਾਊ, ਦੁਨੀਆ 'ਚ ਦੋ ਹੀ ਸ਼ੈਅ ਐ ਜਿਨ੍ਹਾਂ ਨੇ ਕਦੇ ਫਨਾਹ ਨਹੀਂ ਹੋਣਾ, ਕਦੇ ਨਹੀਂ ਮਰਨਾ, ਇੱਕ ਰੱਬ ਦੀ ਜ਼ਾਤ ਤੇ ਦੂਸਰਾ ਸੂਰਮੇ ਦਾ ਨਾਂ। ਤੇ ਬਾਕੀ ਹਰ ਸ਼ੈ ਟੁਰ ਜਾਣ ਵਾਲੀ ਹੈ, ਮਰ ਜਾਣ ਵਾਲੀ ਹੈ। ਮੇਰੀ ਜਵਾਨੀ, ਤੇਰਾ ਜ਼ੋਰ ਤੇ ਰੂਪੋ ਦਾ ਰੂਪ। ਤੂੰ ਖਿੱਲਰੀ ਹੋਈ ਖੁਸ਼ਬੂ ਨੂੰ ਇਕੱਠਾ ਕਰਦਾ ਫਿਰ ਤੇ ਕਹਿੰਦਾ ਜਾ ਕਿ ਸੂਰਮਾ ਬਣ ਕੇ ਕੀ ਵਾਧਾ ਕਰ ਲਿਆ।
ਰਜਿੰਦਰ ਜ਼ੋਰ ਦੀ ਹੱਸਿਆ, ਪਰ ਉਹ ਹੱਸਿਆ ਕਿੱਥੇ ਸੀ, ਉਹ ਤਾਂ ਢਾਹਾਂ ਮਾਰ ਕੇ ਰੋਣ ਲੱਗ ਪਿਆ ਸੀ। ਤੇ ਫੇਰ ਉਹ ਚੁਸਤੀ ਨਾਲ ਉੱਠ ਕੇ ਹਵੇਲੀ ਵਿੱਚੋਂ ਨਿਕਲ ਗਿਆ। ਰਜਿੰਦਰ ਜੋ ਕੁਝ ਮੈਨੂੰ ਆਖ ਕੇ ਗਿਆ ਸੀ, ਜੇ ਕੋਈ ਹੋਰ ਆਖਦਾ ਤਾਂ ਮੈਂ ਉਹਦੇ ਟੋਟੇ ਕਰ ਦਿੰਦਾ, ਤੇ ਭਾਵੇਂ ਉਹ ਮੇਰਾ ਪਿਓ ਹੀ ਭਾਵੇਂ ਕਿਉਂ ਨਾ ਹੁੰਦਾ। ਤੇ ਰਜਿੰਦਰ ਜਿਹੜੀ ਅੱਗ ਮੈਨੂੰ ਲਾ ਗਿਆ ਸੀ, ਉਹ ਨਾ ਮੇਰੇ ਹੌਸਲੇ ਦੇ ਜ਼ੋਰ ਤੋਂ ਬੁੱਝੀ ਸੀ ਤੇ ਨਾ ਹੀ ਘੁੱਟ ਲਾਇਆਂ ਘਟਦੀ ਸੀ। ਜਦੋਂ ਇੱਕ ਪਹਿਰ ਟੱਪ ਗਿਆ ਤਾਂ ਮੈਂ ਹਵੇਲੀ ਦੇ ਵਿਹੜੇ 'ਚ ਲੰਘਿਆ। ਫਿਰ ਘੋੜੀ ਮੈਨੂੰ ਵੇਖ ਕੇ ਹੌਂਕ ਪਈ ਤੇ ਮੈਂ ਅਸਮਾਨ ਵੱਲ ਹੱਥ ਕਰਕੇ ਆਖਿਆ, ਰਜਿੰਦਰਾ, ਯਾ ਤੈਨੂੰ ਮਾਫ਼ ਕੀਤਾ, ਰੱਬ ਸੱਚਾ ਵੀ ਤੈਨੂੰ ਮਾਫ਼ ਕਰ ਦੇਵੇਗਾ। ਮੈਂ ਜਿਹੜਾ ਡੁੱਲ੍ਹੇ ਹੋਏ ਰੰਗ ਤੇ ਖਿੱਲਰੀ ਹੋਈ ਖੁਸ਼ਬੂ ਨੂੰ ਇਕੱਠਾ ਕਰਦਾ ਫਿਰਦਾ ਸੀ, ਇਹ ਸੋਚ ਕੇ ਹੱਸ ਪਿਆ ਭਈ ਜਦੋਂ ਅਸੀਂ ਕਿਸੇ ਨੂੰ ਕੁਛ ਆਖ ਨਾ ਸਕੀਏ, ਉਦੋਂ ਮਾਫ਼ ਕਰ ਦਿੰਦੇ ਹਾਂ। ਲੋਕ ਆਖਦੇ ਨੇ ਮਾਫ਼ ਕਰ ਦੇਣ ਵਾਲਾ ਵੱਡਾ ਸੂਰਮਾ ਹੁੰਦਾ ਹੈ। ਮੈਂ ਆਖਦਾ ਨਾ ਲੜਨ ਵਾਲਾ ਸੂਰਮਾ ਹੈ ਤੇ ਨਾ ਮਾਫ਼ ਕਰਨ ਵਾਲਾ ਸੂਰਮਾ ਹੈ। ਸੂਰਮਾ ਉਹ ਹੈ ਜੋ ਆਪਣੇ ਆਪ ਨੂੰ ਮਾਰ ਲਵੇ। ਉਸ ਵੇਲੇ ਮੇਰੀ ਮਾਂ ਚੁੱਪਚਾਪ ਆ ਕੇ ਮੇਰੇ ਸਾਹਮਣੇ ਖੜੋਤੀ ਸੀ। ਉਹਦੇ ਚਾਂਦੀ ਵਾਂਗਰ ਚਿੱਟੇ ਵਾਲ ਉਹਦੀ ਖੱਦਰ ਦੀ ਚਾਦਰ ਵਿੱਚੋਂ ਡੁੱਲ੍ਹ ਡੁੱਲ੍ਹ ਪੈਂਦੇ ਸੀ। ਉਹਦੇ ਚਿਹਰੇ 'ਤੇ ਓਨੀਆਂ ਹੀ ਝੁਰੜੀਆਂ ਨੇ ਜਿੰਨੇ ਮੇਰੇ ਬਾਪੂ ਦੇ ਪਿੰਡੇ 'ਤੇ ਜ਼ਖ਼ਮ ਸਨ। ਉਹ ਮੈਨੂੰ ਆਖਦੀ ਕੁਝ ਨਹੀਂ, ਪਰ ਉਹਦੀਆਂ ਨਜ਼ਰਾਂ ਮੈਨੂੰ ਸਭ ਕੁਝ ਆਖ ਜਾਂਦੀਆਂ ਨੇ, ਜੋ ਕਿ ਉਹਦੇ ਦਿਲ 'ਚ ਹੁੰਦਾ ਹੈ। ਇੱਕ ਵਾਰੀ ਉਹ ਬਸ ਮੇਰੇ ਨਾਲ ਬੋਲੀ, ਤੇ ਉਹ ਵੀ ਉਦੋਂ ਜਦੋਂ ਬਾਪੂ ਦਾ ਕਤਲ ਹੋਇਆ ਸੀ। ਉਦੋਂ ਮਾਂ ਨੇ ਨਾ ਸਿਆਪਾ ਕੀਤਾ, ਨਾ ਰੋਈ ਤੇ ਨਾ ਉਹਨੇ ਆਪਣੇ ਵਿਹੜੇ 'ਚ ਸ਼ਰੀਕਾਂ ਦੀਆਂ ਸੁਆਣੀਆਂ ਨਾਲ ਰਲ ਕੇ ਵੈਣ ਪਾਏ। ਉਹ ਬਸ ਚੁੱਪਚਾਪ ਮੇਰੇ ਕੋਲ ਅੰਦਰ ਪਸਾਰ ਵਿੱਚ ਆ ਖੜੋਤੀ ਸੀ। ਮੈਂ ਬੁੱਕਲ ਵਿੱਚ ਮੂੰਹ ਦੇ ਕੇ ਰੋਈ ਜਾ ਰਿਹਾ ਸੀ। ਉਹਨੇ ਮੇਰੇ ਸਿਰ 'ਤੇ ਹੱਥ ਫੇਰਿਆ ਤੇ ਆਖਣ ਲੱਗੀ, ਤੇਰਾ ਜੇ ਕੋਈ ਭਰਾ ਹੁੰਦਾ ਤਾਂ ਤੂੰ ਅੱਜ ਏਦਾਂ ਅੰਦਰ ਮੂੰਹ ਲਪੇਟ ਕੇ ਨਾ ਪਿਆ ਹੁੰਦਾ। ਮਾਂ ਦੀ ਆਵਾਜ਼ ਭਰ ਗਈ, ਪਰ ਉਹ ਅੱਗੇ ਵੀ ਹੋਰ ਵੀ ਉੱਚੀ ਆਵਾਜ਼ 'ਚ ਬੋਲੀ ਸੀ, ਮੈਂ ਤੈਨੂੰ ਆਪਣਾ ਦੁੱਧ ਨਹੀਂ ਬਖਸ਼ਣਾ ਜੇ ਵਰਿਆਮ ਸਿੰਘ ਦੀ ਨਸਲ 'ਚੋਂ ਇੱਕ ਵੀ ਜੀਅ ਜਿਉਂਦਾ ਰਹਿ ਗਿਆ ਤਾਂ। ਇਹ ਮਾਝਾ ਹੈ ਤੇ ਇੱਥੇ ਜਿਉਂਦਾ ਉਹ ਰਹਿ ਸਕਦਾ ਜਿਹਦੀ ਆਣ ਤੇ ਅਣਖ ਹੋਵੇ। ਅਣਖ ਉਹਦੀ ਹੁੰਦੀ ਹੈ ਜਿਹੜਾ ਆਪਦੇ ਪਿਓ ਦਾ ਬਦਲਾ ਲਵੇ। ਤੂੰ ਸੋਚ ਹੁਣ ਤੂੰ ਕੀ ਕਰਨਾ। ਬਾਪੂ ਮੇਰੇ ਸਾਹਮਣੇ ਆ ਖੜੋਂਦਾ ਤੇ ਆਖਦਾ, ਇੰਦਰ ਸਿੰਘਾ, ਜੇ ਤੂੰ ਮੇਰੇ ਲਹੂ ਦਾ ਬਦਲਾ ਨਾ ਲਿਆ ਤਾਂ ਮੈਂ ਸਾਰੀ ਉਮਰ ਭੂਤ ਬਣ ਕੇ ਤੇਰੇ ਮਗਰ ਮਗਰ ਤੁਰਿਆ ਫਿਰੂੰਗਾ। ਤੇ ਇੱਕ ਦਿਨ ਰੂਪੋ ਮੈਨੂੰ ਹਵੇਲੀ ਅੱਗੇ ਆਖਣ ਲੱਗੀ, ਇੱਕ ਰਜਿੰਦਰ ਦੀ ਯਾਰੀ ਪਿੱਛੇ ਐਡੇ ਰਾਠੇ ਪਿਓ ਦੇ ਕਤਲ ਦਾ ਬਦਲਾ ਲੈਣਾ ਭੁੱਲ ਗਿਆ? ਫਿੱਟੇ ਮੂੰਹ ਇਹੋ ਜਿਹੀ ਯਾਰੀ ਦਾ। ਸਾਰੇ ਪਿੰਡ ਦੀਆਂ ਨਜ਼ਰਾਂ ਤੇਰੇ 'ਤੇ ਲੱਗੀਆਂ ਨੇ। ਯਾਰੀ ਪਿੱਛੇ ਸੂਰਮਿਆਂ ਦੀ ਰੀਤ ਨਾ ਗਵਾ, ਨਹੀਂ ਤੇ ਅੰਦਰ ਵੜਿਆ ਰਹਿ, ਬਾਹਰ ਨਾ ਨਿਕਲੀਂ। ਜੇ ਮੈਂ ਚਾਚੇ ਦਾ ਬਦਲਾ ਲੈ ਲਿਆ ਤਾਂ ਮੇਰੇ ਗੁਨਾਹ ਧੁੱਤ ਜਾਣਗੇ। ਉਸ ਵੇਲੇ ਰਜਿੰਦਰ, ਜਿਹੜਾ ਰੂਪੋ ਦੀ ਗੱਲ ਪਿਆ ਸੁਣਦਾ ਸੀ, ਮੈਨੂੰ ਆਖਣ ਲੱਗਿਆ, ਭਾਊ, ਤੂੰ ਬੜਾ ਵੱਡਾ ਸੂਰਮਾ ਐਂ। ਮੇਰੇ ਪਿਓ ਤੇ ਦੋਨਾਂ ਭਰਾਵਾਂ ਨੇ ਤੇਰੇ ਬਾਪੂ ਨੂੰ ਕਤਲ ਕੀਤਾ। ਇੱਕ ਕਤਲ ਦਾ ਬਦਲਾ ਤਿੰਨ ਕਤਲ ਨੇ। ਫੜ ਬਲਮ ਤੇ ਚੱਲ ਮੇਰੇ ਨਾਲ। ਜੇ ਮੈਂ ਤੇਰੇ ਨਾਲ ਕੰਡ ਜੋੜ ਕੇ ਨਾ ਲੜਿਆ ਤਾਂ ਧਰਮ ਨਾਲ ਮੇਰੀ ਧੌਣ ਲਾਹ ਦੀਂ। ਤੇਰੀ ਯਾਰੀ ਮੇਰਾ ਧਰਮ ਹੈ ਤੇ ਧਰਮ ਮਾਂ ਪਿਓ ਤੇ ਭਰਾਵਾਂ ਨਾਲੋਂ ਸਭ ਨਾਲੋਂ ਉੱਚਾ ਹੁੰਦਾ ਹੈ। ਮੈਂ ਅੱਗੋਂ ਆਖਿਆ, ਰਜਿੰਦਰਾ, ਮੇਰੇ ਬਾਪੂ ਨੂੰ ਤੇਰੇ ਭਰਾਵਾਂ ਤੇ ਤੇਰੇ ਪਿਓ ਨੇ ਕਤਲ ਕੀਤਾ ਹੈ। ਤੇਰਾ ਇਹਦੇ 'ਚ ਕੋਈ ਕਸੂਰ ਨਹੀਂ, ਪਰ ਫਿਰ ਵੀ ਤੂੰ ਮੇਰੇ ਦੁਸ਼ਮਣ ਦਾ ਪੁੱਤਰ ਹੈ, ਤੂੰ ਮੇਰੇ ਦੁਸ਼ਮਣਾਂ ਦਾ ਭਰਾ ਹੈ, ਪਰ ਫਿਰ ਵੀ ਤੂੰ ਮੈਨੂੰ ਜਾਨ ਤੋਂ ਪਿਆਰਾ ਹੈ। ਤੂੰ ਮੇਰਾ ਯਾਰ ਹੈ ਨਾ, ਇਸ ਕਰਕੇ ਯਾਰੀ ਤੋਂ ਉੱਪਰ ਕੁਛ ਨਹੀਂ। ਤੂੰ ਨਸ਼ੇ 'ਚ ਹੈ ਭਾਊ। ਇੰਨਾ ਕਹਿ ਕੇ ਰਜਿੰਦਰ ਨੇ ਨੁੱਕਰ ਵਿੱਚੋਂ ਚੁੱਕ ਕੇ ਮੈਨੂੰ ਮੇਰੀ ਬਲਮ ਫੜਾ ਦਿੱਤੀ, ਆਖਣ ਲੱਗਿਆ, ਲੈ ਇਹਨੂੰ ਮੇਰੇ ਸੀਨੇ 'ਚੋਂ ਪਾਰ ਕਰ ਦੇ, ਜਾਂ ਮੇਰੇ ਨਾਲ ਚੱਲ ਤੇ ਆਪਣੇ ਬਾਪੂ ਦਾ ਬਦਲਾ ਲੈ। ਰਜਿੰਦਰ, ਮੈਂ ਉਹਨੂੰ ਆਖਿਆ, ਮਾਰ ਦੇਣ ਨਾਲੋਂ ਮਾਫ਼ ਕਰ ਦੇਣਾ ਵੱਡਾ ਕੰਮ ਹੈ। ਉਹ ਕਿਵੇਂ ਤੇ ਕਿਉਂ ਬਈ? ਰਜਿੰਦਰ ਪੁੱਛਣ ਲੱਗਿਆ ਤੇ ਫਿਰ ਆਪ ਹੀ ਦੱਸਣ ਲੱਗਿਆ, ਐਸ ਕਰਕੇ ਕਿ ਉਹ ਮੇਰੇ ਭਰਾ ਤੇ ਪਿਓ ਨੇ। ਤੂੰ ਮੈਨੂੰ ਇੰਨਾ ਨੀਚ ਨਾ ਸਮਝ ਭਾਊ, ਜੇ ਤੂੰ ਯਾਰੀ ਪਾਲਣੀ ਜਤਾਈ ਤਾਂ ਮੈਂ ਵੀ ਤੈਨੂੰ ਯਾਰੀ ਨਿਭਾ ਕੇ ਵਿਖਾਊਂਗਾ। ਤੇ ਉਦੋਂ ਜਦੋਂ ਥਾਣਾ ਸਾਡੇ ਪਿੰਡ ਆਇਆ ਤੇ ਵੱਡੇ ਬੋਹੜ ਹੇਠ ਮੇਰੇ ਬਾਪੂ ਦੀ ਲਾਸ਼ ਤੇ ਸਾਰਾ ਪਿੰਡ ਆ ਕੇ ਦੁਆਲੇ ਬੈਠਾ ਸੀ ਤੇ ਮੇਰੇ ਕਤਾਰੂ ਗਿੱਲ ਵਾਲੇ ਮਾਮੇ ਆਏ ਹੋਏ ਸਨ। ਉਹਨਾਂ ਦੀਆਂ ਕਾਲੀਆਂ ਘੋੜੀਆਂ ਏਡਾ ਵੱਡਾ ਇਕੱਠ ਵੇਖ ਕੇ ਹਿਣਕਣ ਲੱਗ ਪਈਆਂ ਤੇ ਸਾਰੇ ਲੋਕੀ ਸਹਿਮ ਗਏ ਸੀ। ਮੇਰੇ ਮਾਮੇ ਸ਼ੇਰਾਂ ਵਰਗੇ ਜਵਾਨ ਸਨ। ਜਦੋਂ ਘੋੜੀਆਂ ਤੋਂ ਉਤਰੇ ਤਾਂ ਰਜਿੰਦਰ ਦੇ ਪਿਓ ਤੇ ਉਹਦੇ ਭਰਾਵਾਂ ਦੇ ਚਿਹਰਿਆਂ ਦੇ ਰੰਗ ਉੱਡ ਗਏ ਸੀ। ਸਿਪਾਹੀਆਂ ਨੇ ਰਫਲਾਂ ਦੇ ਵੱਟ ਚਾੜ੍ਹ ਲਏ ਸਨ। ਵੱਡਾ ਥਾਣੇਦਾਰ ਰਘਬੀਰ ਸਿੰਘ ਆਖਣ ਲੱਗਾ, ਓਏ ਵੇਖੋ ਵਿਰਕੋ, ਫਸਾਦ ਨਾ ਹੋਵੇ। ਤੇ ਮੇਰਾ ਵੱਡਾ ਮਾਮਾ ਕਰਨੈਲ ਸਿੰਘ ਵਿਰਕ, ਜਿਹਦੇ ਕੋਲ ਸਾਰਾ ਮਾਝਾ ਕੰਬਦਾ ਸੀ, ਆਖਣ ਲੱਗਿਆ, ਥਾਣੇਦਾਰਾ, ਤੂੰ ਆਪਦਾ ਕੰਮ ਕਰ, ਅਜੇ ਤੇ ਫਸਾਦ ਦਾ ਮੁੱਢ ਹੀ ਬੱਝਿਆ, ਹੁਣ ਫਸਾਦ ਨੂੰ ਕੌਣ ਰੋਕ ਸਕੂਗਾ? ਹਾਂ, ਬੰਦੇ ਲਿਖਾਣੇ ਸਨ, ਉਹ ਮੈਂ ਲਿਖਾਤੇ ਨੇ। ਥਾਣੇਦਾਰ ਨੇ ਪੁੱਛਿਆ, ਕੋਈ ਹੋਰ? ਮਾਮਾ ਕਰਨੈਲ ਸਿੰਘ ਛੇਤੀ ਨਾਲ ਮੇਰੇ ਵੱਲ ਵੇਖ ਕੇ ਆਖਣ ਲੱਗਾ, ਇੱਕ ਰਜਿੰਦਰ ਸਿੰਘ ਦਾ ਨਾਂ ਲਿਖ ਲਓ। ਪਰ ਮੈਂ ਨਾਲ ਦੀ ਨਾਲ ਕਿਹਾ, ਰਜਿੰਦਰ ਇਸ ਲੜਾਈ ਵਿੱਚ ਨਹੀਂ ਸੀ, ਉਹ ਤੇ ਮੇਰੇ ਨਾਲ ਮੱਝਾਂ ਵੇਖਣ ਗਿਆ ਹੋਇਆ ਸੀ। ਪਿੰਡ ਦੇ ਲੋਕਾਂ ਵਿੱਚ ਘੁਸਰ-ਫੁਸਰ ਹੋਈ ਤੇ ਮਾਮੇ ਨੇ ਮੇਰੇ ਵੱਲ ਤਿਰਛੀ ਨਜ਼ਰ ਨਾਲ ਵੇਖਿਆ ਤੇ ਮੈਂ ਰਜਿੰਦਰ ਵੱਲ ਵੇਖ ਕੇ ਥਾਣੇਦਾਰ ਨੂੰ ਕਿਹਾ, ਜੇ ਨਹੀਂ ਇਤਬਾਰ ਤਾਂ ਪਿੰਡ ਦੇ ਕਿਸੇ ਬੰਦੇ ਤੋਂ ਪੁੱਛ ਲਓ, ਇਹ ਤਾਂ ਮੇਰੇ ਨਾਲ ਸੀ। ਇਹ ਸੁਣ ਕੇ ਥਾਣੇਦਾਰ ਨੇ ਆਖਿਆ, ਨਹੀਂ ਨਹੀਂ, ਤੂੰ ਮਦਈ ਹੈ, ਜਿਵੇਂ ਵੀ ਲਿਖਵਾਏਂਗਾ ਅਸੀਂ ਲਿਖ ਲਾਂਗੇ, ਜੇ ਤੂੰ ਕਹਿ ਤਾ ਤਾਂ ਇਹਦਾ ਨਾਂ ਨਹੀਂ ਲਿਖਦੇ। ਇੰਨਾ ਕਹਿ ਕੇ ਥਾਣੇਦਾਰ ਨੇ ਰਜਿੰਦਰ ਦਾ ਨਾਂ ਵਿੱਚੋਂ ਕੱਟ ਦਿੱਤਾ। ਜਦੋਂ ਥਾਣਾ ਟੁਰ ਗਿਆ, ਮੁਲਜ਼ਮ ਚਲੇ ਗਏ ਤਾਂ ਮੈਂ ਹਵੇਲੀ ਜਾ ਬੈਠਾ ਤੇ ਰਜਿੰਦਰ ਮੇਰੇ ਕੋਲ ਚਲਾ ਆਇਆ।
ਤੂੰ ਮੈਨੂੰ ਸਦਾ ਲਈ ਨੀਵਾਂ ਕਰਤਾ ਭਾਊ। ਇੰਨਾ ਕਹਿੰਦਿਆਂ ਉਹ ਤੁਰ ਗਿਆ ਸੀ। ਉਦੋਂ ਹਾੜ੍ਹ ਦੀ ਇੱਕ ਰਾਤ ਨੂੰ ਜਦੋਂ ਰਜਿੰਦਰ ਮੇਰੇ ਕੋਲ ਗਿਆ, ਉਹ ਰੋਣ ਡਿਆ ਸੀ। ਅਗਲੇ ਦਿਨ ਵੱਡੀ ਅਦਾਲਤ ਵਿੱਚ ਫੈਸਲੇ ਦੀ ਤਰੀਕ ਸੀ, ਜਿਹਦੇ 'ਤੇ ਮੈਂ ਨਹੀਂ ਜਾਣਾ ਸੀ ਤੇ ਨਾ ਹੀ ਗਿਆ। ਰੋਟੀ ਵੇਲੇ ਨੂੰ ਪਿੰਡ 'ਚ ਖ਼ਬਰ ਆ ਗਈ ਸੀ, ਰਜਿੰਦਰ ਦਾ ਪਿਓ ਤੇ ਉਹਦੇ ਭਰਾ ਬਰੀ ਹੋ ਗਏ ਸਨ। ਸ਼ਾਮ ਦੀ ਗੱਡੀ ਉਹਨਾਂ ਨੇ ਪਿੰਡ 'ਚ ਆਉਣਾ ਹੈ। ਉਦੋਂ ਤੇ ਮੈਂ ਪੀਣ ਵਾਲੀ ਹੱਦ ਹੀ ਕਰ ਛੱਡੀ ਸੀ। ਦੁਪਹਿਰ ਸ਼ਾਮ ਵਿੱਚ ਤੇ ਸ਼ਾਮ ਰਾਤ ਵਿੱਚ ਢਲ ਗਈ। ਮਾਂ ਮੇਰੀ ਰੋਟੀ ਲੈ ਕੇ ਆਈ। ਉਹ ਪਹਿਲਾ ਦਿਨ ਸੀ ਜਦੋਂ ਉਹ ਆਪ ਮੇਰੀ ਰੋਟੀ ਲੈ ਕੇ ਆਈ ਸੀ। ਰੋਟੀ ਮੇਰੇ ਕੋਲ ਰੱਖ ਕੇ ਉਹ ਆਖਣ ਲੱਗੀ, ਮੇਰਿਆ ਸੂਰਮਿਆ ਪੁੱਤਰਾ, ਅੱਜ ਇੱਕ ਵਰ੍ਹਾ ਹੋ ਗਿਆ, ਨਾ ਤੂੰ ਆਪਣੀ ਬਲਮ ਹੱਥ 'ਚ ਫੜੀ ਐ, ਨਾ ਸਾਵੀ ਘੋੜੀ 'ਤੇ ਕਾਠੀ ਪਾਈ ਐ। ਬਾਹਰ ਨਿਕਲ ਕੇ ਵੇਖ, ਤੇਰੇ ਦੁਸ਼ਮਣ ਆਪਣੇ ਵਿਹੜੇ 'ਚ ਬਹਿ ਕੇ ਹੱਸ-ਹੱਸ ਜੇਲ੍ਹ ਦੀਆਂ ਗੱਲਾਂ ਕਰਦੇ ਨੇ। ਅੱਜ ਦੀ ਰਾਤ ਤੋਂ ਮਗਰੋਂ ਉਹ ਜਿੰਨੀਆਂ ਰਾਤਾਂ ਜਿਉਂਦੇ ਰਹੇ, ਮੈਨੂੰ ਚੈਨ ਨਹੀਂ ਆਉਣਾ। ਤੇ ਉਹ ਉੱਠ ਕੇ ਜਾਣ ਲੱਗੀ, ਪਰ ਖੌਰੇ ਕੀ ਸੋਚ ਕੇ ਫੇਰ ਆਖਣ ਲੱਗੀ, ਰਜਿੰਦਰ ਦਾ ਵਸਾਹ ਨਾ ਕਰੀਂ, ਆਖਰ ਹੈ ਤਾਂ ਦੁਸ਼ਮਣਾਂ ਦਾ ਪੁੱਤਰ ਹੀ। ਜਾਣ ਦੇ ਬੇਬੇ, ਜਾ ਤੂੰ ਘਰ ਨੂੰ, ਤੈਨੂੰ ਇਹਨਾਂ ਗੱਲਾਂ ਦਾ ਕੀ ਪਤਾ ਹੈ। ਮੈਂ ਉਹਨੂੰ ਜ਼ਰਾ ਤਿੱਖਾ ਹੋ ਕੇ ਕਿਹਾ। ਰਜਿੰਦਰ ਖੌਰੇ ਕੋਲ ਖੜ੍ਹਾ ਹੀ ਸੁਣਦਾ ਸੀ, ਕੋਲ ਆ ਕੇ ਕਹਿਣ ਲੱਗਿਆ, ਚਾਚੀ ਠੀਕ ਆਖਦੀ ਐ, ਸਾਰੀ ਦੁਨੀਆ ਕਹਿੰਦੀ ਐ ਭਾਊ, ਤੈਨੂੰ ਸਮਝ ਕਿਉਂ ਨਹੀਂ ਆਉਂਦੀ? ਮੈਂ ਨਸ਼ੇ ਨਾਲ ਚੂਰ ਸੀ, ਪਰ ਮੈਂ ਉੱਠਿਆ ਤੇ ਪੂਰੇ ਹੋਸ਼ ਵਿੱਚ ਰਜਿੰਦਰ ਨੂੰ ਆਖਿਆ, ਰਜਿੰਦਰ, ਦੁਨੀਆ ਪਾਪ ਦੀ ਪੌੜੀ ਚੜ੍ਹ ਜਾਵੇ, ਪਰ ਮੈਂ ਤੈਨੂੰ ਭਰਾ ਆਖ ਕੇ ਦੁਸ਼ਮਣ ਕਿਵੇਂ ਸਮਝਾਂ? ਦੋਸਤ ਹੈ ਮੇਰਾ ਤੂੰ, ਦੋਸਤ, ਜਿਗਰ ਦਾ ਟੁਕੜਾ। ਰਜਿੰਦਰ ਤੁਰ ਗਿਆ ਤੇ ਮੈਂ ਪੀਂਦਾ ਰਿਹਾ। ਖੌਰੇ ਮੈਂ ਕਦੋਂ ਸੁੱਤਾ, ਪਰ ਜਦੋਂ ਮੈਂ ਉੱਠਿਆ ਤਾਂ ਦਾਰਾ ਚੌਕੀਦਾਰ ਮੇਰੇ ਸਿਰਹਾਣੇ ਖੜ੍ਹਾ ਸੀ। ਉਹ ਮੈਨੂੰ ਆਖਣ ਲੱਗਿਆ, ਰਾਤ ਕਿਸੇ ਨੇ ਰਜਿੰਦਰ ਦੇ ਪਿਓ ਤੇ ਦੋਨਾਂ ਭਰਾਵਾਂ ਨੂੰ ਕਤਲ ਕਰਤਾ। ਬੋਹੜ ਥੱਲੇ ਸਾਰਾ ਪਿੰਡ ਇਕੱਠਾ ਹੋਇਆ ਬੈਠਾ, ਥਾਣਾ ਵੀ ਆਇਆ, ਤੈਨੂੰ ਥਾਣੇਦਾਰ ਨੇ ਸੱਦਿਆ। ਮੈਂ ਹੜਬੜਾ ਕੇ ਉੱਠਿਆ। ਪੱਗ ਸਿਰ 'ਤੇ ਲਪੇਟਦਾ ਮੈਂ ਬਾਹਰ ਵੱਲ ਨੂੰ ਭੱਜ ਪਿਆ। ਤਿੰਨ ਮੰਜਿਆਂ 'ਤੇ ਲਹੂ ਨਾਲ ਭਿੱਜੀਆਂ ਤਿੰਨ ਚਾਦਰਾਂ ਥੱਲੇ ਤਿੰਨ ਲਾਸ਼ਾਂ ਪਈਆਂ ਸਨ। ਸਾਰਾ ਪਿੰਡ ਇਕੱਠਾ ਸੀ। ਉਹ ਥਾਣੇਦਾਰ ਰਘਵੀਰ ਸਿੰਘ ਸੀ। ਰਜਿੰਦਰ ਸਿੰਘ ਨਾਲ ਹੀ ਪਰ੍ਹਾਂ ਨਵੇਂ ਲੀੜੇ ਪਾ ਕੇ, ਮਾਵੇ ਲੱਗੀ ਕੇਸਰੀ ਪੱਗ ਬੰਨ੍ਹ ਕੇ ਇਉਂ ਖਲੋਤਾ ਸੀ ਜਿਵੇਂ ਵਿਸਾਖੀ ਦੇ ਮੇਲੇ ਚੱਲਿਆ ਹੋਵੇ। ਲਹੂ ਨਾਲ ਲਿੱਬੜੀ ਹੋਈ ਕਿਰਪਾਨ ਉਹਦੇ ਸਾਹਮਣੇ ਥਾਣੇਦਾਰ ਦੀ ਮੇਜ਼ 'ਤੇ ਪਈ ਸੀ। ਥਾਣੇਦਾਰ ਅਜੇ ਮੇਰੇ ਨਾਲ ਗੱਲ ਕਰਨ ਹੀ ਲੱਗਿਆ ਸੀ ਕਿ ਰਜਿੰਦਰ ਸਿੰਘ ਗੱਜਿਆ। ਮੈਂ ਉਹਨੂੰ ਇਸ ਤਰ੍ਹਾਂ ਕਦੇ ਬੋਲਦਿਆਂ ਨਹੀਂ ਸੁਣਿਆ ਸੀ। ਉਹਨੇ ਕਿਹਾ, ਥਾਣੇਦਾਰਾ, ਇਹ ਸਾਡਾ ਦੁਸ਼ਮਣ ਹੈ, ਸਾਡੇ ਘਰ ਦੀ ਗੱਲ ਵਿੱਚ ਇਹਨੂੰ ਨਾ ਬੁਲਾ। ਗੱਲ ਮੈਂ ਤੈਨੂੰ ਸਾਰੀ ਥਾਣੇ ਹੀ ਦੱਸਤੀ ਸੀ। ਇਹ ਕਿਰਪਾਨ ਦੀ, ਇਹ ਲਹੂ ਨਾਲ ਭਿੱਜੇ ਮੇਰੇ ਲੀੜੇ ਨੇ, ਕਤਲ ਮੈਂ ਕੀਤੇ ਐ, ਤਿੰਨੇ ਕਤਲ ਮੈਂ ਕੀਤੇ ਐ। ਇਤਬਾਰ ਨਹੀਂ ਤਾਂ ਮੇਰੀਆਂ ਭਾਬੀਆਂ ਕੋਲੋਂ ਪੁੱਛ ਲੈ, ਮੇਰੀ ਮਾਂ ਕੋਲੋਂ ਪੁੱਛ ਲੈ।
ਤੇ ਸਰਦਾਰ ਰਜਿੰਦਰ ਸਿੰਘ ਰੰਧਾਵਾ ਹੋਰ ਆਕੜ ਕੇ ਖਲੋ ਗਿਆ। ਜਦੋਂ ਹੱਥ ਕੜੀਆਂ ਵਾਲੇ ਹੱਥ ਬੰਨ੍ਹ ਕੇ ਉਸ ਸਾਰੇ ਪਿੰਡ ਦੇ ਬੰਦਿਆਂ ਨੂੰ ਸਾਹਿਬ ਸਲਾਮਤ ਆਖੀ ਤੇ ਮੇਰੇ ਕੋਲ ਦੀ ਲੰਘਦਿਆਂ ਹੌਲੀ ਜਿਹੀ ਸੁਣਾ ਕੇ ਕਹਿਣ ਲੱਗਾ, ਭਾਊ, ਕਦੀ ਕਦੀ ਮੇਰੀ ਮੁਲਾਕਾਤ ਨੂੰ ਜ਼ਰੂਰ ਆਇਆ ਕਰੀਂ। ਮੈਂ ਤਾਂ ਧਰਮ ਨਿਭਾ ਤਾ, ਯਾਰ ਦੀ ਯਾਰੀ ਨਿਭਾਤੀ। ਆਪਦੇ ਮਾਂ ਪਿਓ ਪਿੱਛੇ ਨਹੀਂ ਗਿਆ, ਭਰਾਵਾਂ ਪਿੱਛੇ ਨਹੀਂ ਗਿਆ, ਆਪਣੇ ਯਾਰ ਪਿੱਛੇ ਗਿਆ ਤੇ ਯਾਰ ਦਾ ਬਦਲਾ ਲੈ ਲਿਆ। ਤੂੰ ਮੈਨੂੰ ਮਿਲਦਾ ਗਿਲਦਾ ਰਹੀਂ। ਧੰਨਵਾਦ ਦੋਸਤੋ।